ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਆਪਾਂ ਖੜੇ ਬਾਈ ਜੀ Talwandi Sabo ਟਰੈਕਟਰ ਦੀ ਮੰਡੀ ਤੇ, ਤੇ ਬਾਈ ਆਪਣੇ ਨਾਲ ਆ ਕੇ ਸਾਰੀ ਗੱਲਬਾਤ ਕਰਾਂਗੇ, ਕਿੰਨੇ ਟਰੈਕਟਰ ਲੈ ਕੇ ਆਏ, ਕੀ ਕੰਡੀਸ਼ਨ ਨੇ ਤੇ ਕੀ ਕੀ ਮਾਡਲ ਨੇ ਤੇ ਲੋਨ ਹੋ ਜੂ ਜਾਂ ਨਹੀਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ। ਹੋਰ ਠੀਕ ਹੋ ਜੀ?
ਠੀਕ ਹੋ ਬਾਈ ਜੀ?
ਹਾਂ, ਸਭ ਠੀਕ।
ਠੀਕ ਹੈ। ਕਿੰਨੇ ਟਰੈਕਟਰ ਲੈ ਕੇ ਆਏ ਅੱਜ?
ਅੱਜ ਅਸੀਂ ਲੈ ਕੇ ਆਏ ਜੀ ਸੱਤ ਅੱਠ ਟਰੈਕਟਰ, ਸੱਤ ਅੱਠ ਹੈਗੇ ਜੀ।
ਠੀਕ ਹੈ, ਸੱਤ ਅੱਠ ਟਰੈਕਟਰ ਹੈਗੇ ਤੇ ਜ਼ਿਆਦਾਤਰ ਉੱਚੇ ਮਾਡਲ ਦੇ ਟਰੈਕਟਰ ਹੁੰਦੇ ਨੇ।
ਉੱਚੇ।
ਠੀਕ ਹੈ ਜੀ। ਤੇ ਜਿਹੜੇ ਉੱਚੇ ਮਾਡਲ ਹੁੰਦੇ, ਲੋਨ ਵਗੈਰਾ ਹੋ ਜਾਂਦਾ ਜੀ?
ਹਾਂਜੀ ਹਾਂਜੀ, ਕਰਵਾ।
ਠੀਕ ਹੈ ਜੀ। ਬਾਈ ਕਹਿੰਦਾ ਲੋਨ ਆਪੇ ਵੀ ਕਰਵਾ ਕੇ ਦੇਣਗੇ। ਤੇ ਲੈ ਪਹਿਲੇ ਟਰੈਕਟਰ ਬਾਰੇ ਗੱਲਬਾਤ ਕਰਾਂਗੇ, ਫਾਰਮ ਟਰੈਕ ਸੱਠ ਦਾ। ਇਹ ਕਿੰਨੇ ਮਾਡਲ ਆ ਬਾਈ ਜੀ?
ਨੜਿਨਵੇਂ ਮਾਡਲ ਜੀ।
ਨੜਿਨਵੇਂ। ਠੀਕ ਹੈ ਜੀ, ਡਬਲ ਕਲੱਚ ਚ ਤੇ ਸਾਰਾ ਓਰੀਜਨਲ ਆ ਬਾਈ ਜੀ?
ਸਾਰਾ ਸਾਰਾ।
ਸਾਰਾ ਠੀਕ।
ਰੰਗ ਪੇਂਟ ਕਿਤੋਂ ਨਹੀਂ ਜੀ।
ਠੀਕ ਹੈ ਜੀ। ਬਾਈ ਕਹਿੰਦਾ ਵੈਸੇ ਆਪਾਂ ਘੱਟ ਹੀ ਅ, ਰੰਗ ਪੇਂਟ ਵਾਲੇ ਲੈਂਦੇ ਆ ਨਾ।
ਹਾਂਜੀ।
ਠੀਕ ਹੈ ਜੀ। ਤੇ ਟਾਇਰਾਂ ਦੀ ਗੱਲ ਕਰੀਏ, ਟਾਇਰ ਕਿੰਨੇ ਕੁ ਪੈਸੇ ਬਾਈ?
ਟਾਇਰ ਪਿਛਲੇ ਹੋਣਗੇ ਜੀ ਬਸ ਆਹੀ ਹਾਂਜੀ, ਅੱਧੇ ਘੱਟ ਲਾ ਲਓ ਮਾੜੇ ਜਿਹੇ।
ਅੱਧੇ ਕੁ। ਠੀਕ। ਠੀਕ ਹੈ ਜੀ। ਤੇ ਅਗਲੇ ਬਾਈ ਜੀ ਅੱਧੇ ਕੁ ਆ ਗਏ। ਤੇ ਕੀ ਡਿਮਾਂਡ ਕਰਦੇ ਬਾਈ ਜੀ ਇਹਦੀ?
ਇਹਦੀ ਇੱਕ ਲੱਖ ਪਚਾਸੀ ਹਜ਼ਾਰ ਰੁਪਏ ਰੇਟ ਹੈ ਜੀ।
ਠੀਕ ਹੈ ਜੀ। ਜੇ ਬਾਕੀ ਮੌਕੇ ਤੇ ਹੋ ਜਾਊਗਾ, ਪੰਜ ਹਜ਼ਾਰ ਰੁਪਏ ਦਾ ਮੇਰੀ ਵੀਡੀਓ ਦੇਖ ਕੇ ਛੱਡ ਦਿਓ।
ਬਾਕੀ ਮੌਕੇ ਤੇ ਹਾਂਜੀ।
ਠੀਕ ਹੈ ਜੀ। ਤੇ ਲੈ ਜੀ, ਅਗਲੇ ਟਰੈਕਟਰ ਬਾਰੇ ਗੱਲਬਾਤ ਕਰਾਂਗੇ, Swaraj ਅੱਠ ਸੌ ਪਚਵੰਜਾ ਦੇਗੀ ਚੁੱਲ੍ਹੇ ਵਾਲਾ, Power steering.
ਹਾਂਜੀ। ਹਾਂਜੀ, ਵੀਹ ਮਾਡਲ ਜੀ।
ਵੀਹ ਮਾਡਲ ਤੇ ਨੌਵੇਂ ਮਹੀਨੇ ਦਾ ਹੈ।
ਨੌਵੇਂ ਮਹੀਨੇ ਦਾ ਜੀ।
ਠੀਕ ਹੈ ਜੀ, ਮੰਨ ਕੇ ਚੱਲੋ।
ਇਕੱਤੀ ਨੰਬਰ ਹੈ ਜੀ, ਪੀਵੀ।
ਠੀਕ, ਪੀਵੀ ਇਕੱਤੀ ਮਾਨਸਾ ਦਾ ਨੰਬਰ ਹੈ ਜੀ। ਸਾਰਾ ਓਰੀਜਨਲ ਹੈ ਜੀ?
ਸਾਰਾ ਜੀ, ਪੂਰਾ।
ਠੀਕ ਹੈ ਜੀ। ਲੈ ਵੀ ਕੋਈ ਟੱਚਿੰਗ ਫਚਿੰਗ ਵੀ ਨਹੀਂ ਹਜੇ ਤੱਕ, ਬਾਈ ਕਹਿੰਦਾ ਕਲਮ ਵੀ ਨਹੀਂ ਲੱਗੀ ਹੋਈ ਹੈਗੀ। ਤੇ ਸੀ ਅੱਠ ਦੇ ਟਾਇਰ ਨੇ, ਪੰਜ ਸਟਾਰ ਚ, ਸੈਂਟਰ ਗੇਅਰ ਚ। ਤੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ, ਟਾਇਰ ਕਿੰਨੇ ਕੁ ਪੈਸੇ ਪਏ ਹੋਣਗੇ?
ਟਾਇਰ ਹੈਗੇ ਜੀ ਪਚਾਨਵੇਂ ਪੈਸੇ।
ਠੀਕ ਹੈ ਜੀ, ਪਚਾਨਵੇਂ ਪੈਸੇ ਟਾਇਰ ਨੇਗੇ, ਨਾਲ ਦੇ ਟਾਇਰ ਨੇਗੇ। ਠੀਕ ਹੈ ਜੀ। ਤੇ ਕੀ ਡਿਮਾਂਡ ਕਰਦੇ ਬਾਈ ਜੀ ਇਹਦੀ?
ਇਹਦੀ ਛੇ ਲੱਖ ਪੰਤਾਲੀ ਹਜ਼ਾਰ ਜੀ।
ਠੀਕ ਹੈ ਜੀ, ਛੇ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਆ ਗਈ, ਬਾਕੀ ਮੌਕੇ ਤੇ ਬਾਈ ਜੀ ਹੋ ਜਾਊਗਾ। ਤੇ ਅਗਲਾ ਹੈਗਾ ਬਾਈ ਜੀ ਸੋਨਾਲੀਕਾ ਸੱਤ ਸੌ ਪੰਜਾਹ ਦਾ।
ਸੋਨਾਲੀਕਾ। ਹਾਂਜੀ।
ਇਹ ਕਿੰਨੇ ਮਾਡਲ ਆ ਜੀ?
ਚੌਦਾਂ ਮਾਡਲ ਆ ਜੀ।
ਲੈ ਵੀ ਚੌਦਾਂ ਮਾਡਲ ਹੈਗਾ। ਟਾਇਰ ਦਾ ਤਕਰੀਬਨ ਇਹਦੇ ਨਵੇਂ ਵਾਂਗੂ ਪਏ ਨੇ ਨਾ?
ਹਾਂ, ਨਵੀਂ ਜੀ, ਨਵੀਂ ਪਾਏ ਜੀ।
ਠੀਕ ਹੈ। ਠੀਕ ਹੈ ਜੀ, ਨਵੇਂ ਪਾਇਆ ਗਏ। ਤੇ ਬਾਕੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਸਾਰਾ ਓਰੀਜਨਲ ਆ ਜਿੰਨਾ ਵੀ ਟਰੈਕਟਰ ਹੈਗਾ ਗਾ ਬਾਈ ਜੀ। ਸਾਈਡ ਗੇਅਰ ਚ ਆ ਗਿਆ ਤੇ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ।
ਹਾਂਜੀ ਹਾਂਜੀ।
ਠੀਕ ਹੈ, ਪਾਵਰ ਸਟੀਅਰਿੰਗ ਚ।
ਪਾਵਰ ਸਟੀਅਰਿੰਗ, ਪੀਵੀ ਉਨੱਤੀ ਨੰਬਰ ਹੈ ਜੀ।
ਠੀਕ ਹੈ, ਮੋਗੇ ਦਾ ਨੰਬਰ ਹੈ ਜੀ। ਹਾਂ, ਮੋਗੇ ਦਾ ਨੰਬਰ ਹੈ ਜੀ। ਤੇ ਕੀ ਡਿਮਾਂਡ ਕਰਦੇ ਬਾਈ ਇਹਦੀ?
ਇਹਦੀ ਚਾਰ ਲੱਖ ਵੀਹ ਹਜ਼ਾਰ ਰੁਪਇਆ ਜੀ।
ਠੀਕ ਹੈ ਜੀ, ਚਾਰ ਲੱਖ ਵੀਹ ਹਜ਼ਾਰ।
ਹੋ ਜੂਗੀ।
ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ ਬਾਈ ਜੀ, ਇੱਕ ਵਾਰੀ ਕਾਲ ਕਰਕੇ ਆਉਂਗੇ। ਤੇ ਲੋਨ ਤਾਂ ਇੱਥੇ ਵੀ ਹੋ ਜਾਊਗਾ ਨਾ ਚੌਦਾਂ ਮਾਡਲ?
ਹਾਂਜੀ।
ਠੀਕ ਹੈ ਜੀ। ਤੇ ਲੈ ਬਾਈ ਜੀ, ਅੱਗੇ ਆ ਗਿਆ Swaraj ਅੱਠ ਸੌ ਪਚਵੰਜਾ ਦੇਗੀ ਚੁੱਲ੍ਹੇ ਵਾਲਾ।
ਹਾਂਜੀ।
ਤੇ ਕਿੰਨੇ ਮਾਡਲ ਆ ਬਾਈ ਜੀ?
ਬਾਈ ਜੀ, ਬਾਈ।
Full top model.
ਫੁੱਲ ਜੀ।
ਠੀਕ ਹੈ ਜੀ, ਜਮਾ ਫੁੱਲ ਟੌਪ ਮਾਡਲ ਹੈਗਾ।
ਇਹ ਬਠਿੰਡਾ ਨੰਬਰ ਹੈ ਜੀ।
ਬਠਿੰਡੇ ਦਾ ਨੰਬਰ ਆ। ਠੀਕ ਹੈ ਜੀ। ਕਿੰਨੇ ਘੰਟੇ ਚੱਲੇ ਜੀ ਇਹ?
ਇਹ ਹੋਊਗਾ ਜੀ ਬਸ ਇੱਕ ਸੌ ਅੱਸੀ ਪਚਾਸੀ।
ਠੀਕ ਹੈ ਜੀ, ਇੱਕ ਸੌ ਅੱਸੀ ਪਚਾਸੀ, ਦੋ ਸੌ ਤੋਂ ਘੱਟ ਘੱਟ ਘੰਟੇ ਚੱਲੇ ਹੈਗਾ ਬਾਈ ਜੀ। ਤੇ ਟਾਇਰਾਂ ਦੀ ਕੰਡੀਸ਼ਨ ਹੈਗੀ ਆ ਬਾਈ ਜੀ ਅਠਾਨਵੇਂ ਪੈਸੇ, ਹਜੇ ਤੱਕ ਤਕਰੀਬਨ ਚਲਾਈ ਨਹੀਂ ਹੈਗਾ ਨਾ?
ਹਾਂਜੀ।
ਠੀਕ ਹੈ ਜੀ। ਤੇ ਕੀ ਡਿਮਾਂਡ ਹੈ ਜੀ ਇਹਦੀ?
ਇਹਦੀ ਸੱਤ ਲੱਖ ਸੱਤਰ ਹਜ਼ਾਰ ਜੀ।
ਠੀਕ ਹੈ ਜੀ, ਸੱਤ ਲੱਖ ਸੱਤਰ ਹਜ਼ਾਰ, ਬਠਿੰਡਾ ਨੰਬਰ, ਫਸਟ ਪਾਰਟੀ ਦਾ।
ਹਾਂਜੀ, ਫਸਟ ਪਾਰਟੀ।
ਠੀਕ ਹੈ ਜੀ। ਤੇ ਲੈ ਜੀ, ਅੱਗੇ ਹੈਗਾ ਫਾਰਮ ਟਰੈਕ ਪੰਤਾਲੀ ਦਾ ਤੇ ਥ੍ਰੀ ਸਪੀਡ ਦਾ।
ਬਾਕੀ ਥ੍ਰੀ ਸਪੀਡ ਹੈ ਜੀ।
ਠੀਕ ਹੈ ਜੀ, ਪੰਦਰਾਂ ਸਪੀਡਰਾਂ ਵਾਲਾ, ਥ੍ਰੀ ਸਪੀਡ ਵਾਲਾ।
ਹਾਂਜੀ, ਪੰਦਰਾਂ ਸਪੀਡਾਂ,
ਠੀਕ ਹੈ ਜੀ। ਤੇ ਅੱਗੇ ਹੈਗਾ ਫਾਰਮ ਟਰੈਕ ਪੰਤਾਲੀ ਦਾ, ਇਹ ਪੰਦਰਾਂ ਮਾਡਲ ਹੈਗਾ, ਸੁਪਰ ਮੈਕਸ ਚ ਆ ਜੀ।
ਪੰਦਰਾਂ ਮਾਡਲ ਆ ਜੀ ਇਹ।
ਨਹੀਂ, ਠੀਕ ਹੈ ਜੀ।
ਹਾਂਜੀ, ਸੁਪਰ ਮੈਕਸ।
ਤੇ ਫਰੰਟ ਟਾਇਰ ਤਾਂ ਬਾਈ ਜੀ ਜਮਾ ਨਵੀਂ ਨੇਗੇ।
ਨਵੇਂ ਹੈ ਜੀ।
ਠੀਕ ਹੈ ਜੀ। ਤੇ ਪਿਛਲੇ ਟਾਇਰ ਹੈਗੇ ਨੇਗੇ ਅੱਸੀ ਪਚਾਸੀ ਪੈਸੇ।
ਅੱਸੀ ਪਚਾਸੀ, ਹਾਂਜੀ।
ਠੀਕ ਹੈ, ਇਹ ਵੀ ਸਾਰਾ ਓਰੀਜਨਲ ਹੀ ਹੈ।
ਸਾਰਾ ਓਰੀਜਨਲ ਹੈ।
ਠੀਕ ਹੈ ਜੀ। ਬਾਕੀ ਤੁਸੀਂ ਸੀਟਾਂ ਸ਼ੂਟਾਂ ਵੀ ਦੇਖ ਸਕਦੇ ਹੋ ਬਾਈ ਜੀ, ਪੂਰੀਆਂ ਘੈਂਟ ਲਗਾਈਆਂ ਹੋਈਆਂ ਨੇ ਬਾਈ ਨੇ, ਤੇ ਵੱਡੇ ਹਿੱਸੇ ਵਾਲਾ ਗਿਆ ਤੇ ਸੈਂਟਰ ਗੇਅਰ ਚ ਆ ਗਿਆ।
ਸੈਂਟਰ ਗੇਅਰ ਜੀ, ਡਬਲ ਕਲਚ, Double double.
ਠੀਕ ਹੈ ਜੀ। ਡਬਲ ਕਲੱਚ ਹੈ ਜੀ। ਠੀਕ ਹੈ, ਡਬਲ ਕਲੱਚ ਚ ਆ ਗਿਆ। ਤੇ ਇਹਦੀ ਕੀ ਡਿਮਾਂਡ ਆ ਬਾਈ ਜੀ?
ਇਹਦੀ ਚਾਰ ਲੱਖ ਪੱਚੀ ਹਜ਼ਾਰ ਜੀ, ਪਾਵਰ ਸਟੀਅਰਿੰਗ ਹੈ ਜੀ।
ਠੀਕ ਹੈ ਜੀ, ਚਾਰ ਲੱਖ ਪੱਚੀ ਹਜ਼ਾਰ, ਪਾਵਰ ਸਟੀਅਰਿੰਗ।
ਪੱਚੀ ਹਜ਼ਾਰ, ਹਾਂਜੀ ਹਾਂਜੀ ਫਸਟ ਫਸਟ ਜੀ।
ਠੀਕ ਹੈ, ਇਹ ਵੀ ਫਸਟ ਕੁਆਲਿਟੀ ਦੀ ਹੈ। ਠੀਕ ਹੈ ਜੀ। ਚਲੋ ਬਈ, ਅੱਗੇ ਹੈਗਾ ਡੀ I ਸੱਠ ਦਾ ਡੀਲੈਕਸ ਮਾਡਲ ਵਾਲਾ।
ਹਾਂਜੀ
ਠੀਕ ਹੈ ਜੀ, ਐਚ ਡੀ ਐਮ ਵਾਲਾ, ਘੱਟ ਖਰਚੇ ਵਾਲਾ। ਇਹ ਕਿੰਨੇ ਮਾਡਲ ਆ ਬਾਈ ਜੀ?
ਹਾਂਜੀ ਇਹ ਵੀਹ ਹੈ ਜੀ।
ਵੀਹ ਮਾਡਲ ਆ, ਚੇਂਜਰ ਵਾਲਾ ਜੀ।
ਚੇਂਜਰ ਵਾਲਾ ਜੀ।
ਚੇਂਜਰ ਵਾਲਾ ਕਹਿੰਦੇ ਜਿੰਨਾ ਅੱਗੇ ਨੂੰ ਭੱਜਦਾ ਉਨੀ ਪਿੱਛੇ ਨੂੰ ਭੱਜਦਾ।
ਉਹਨੇ ਸਾਰੇ ਗੇਅਰਾਂ ਚ ਹੀ ਹੈ ਜੀ।
ਠੀਕ ਹੈ ਜੀ। ਤੇ ਟਾਇਰਾਂ ਦੀ ਗੱਲ ਕਰੀਏ, ਟਾਇਰ ਹੈਗੇ ਨੇ ਬਾਈ ਜੀ ਅੱਸੀ ਕੁ ਪੈਸੇ ਤੇ ਫਰੰਟ ਵੀ ਬਾਈ ਜੀ।
ਹਾਂਜੀ।
ਠੀਕ ਹੈ ਜੀ। ਤੇ ਕੀ ਡਿਮਾਂਡ ਕਰਦੇ ਬਾਈ ਜੀ?
ਇਹਦੀ ਛੇ ਲੱਖ ਪਚਵੰਜਾ ਹਜ਼ਾਰ ਜੀ।
ਠੀਕ ਹੈ ਜੀ।
ਹਾਂਜੀ, ਬਠਿੰਡਾ ਜੀ,
ਤੇ ਇਹ ਵੀ ਬਠਿੰਡੇ ਦਾ ਨੰਬਰ ਹੈਗਾ। ਠੀਕ ਹੈ ਜੀ। ਜਿੰਨੇ ਟਰੈਕਟਰ ਹੁੰਦੇ ਨੇ ਜ਼ਿਆਦਾਤਰ ਬਠਿੰਡੇ ਨੰਬਰ ਦੇ ਹੁੰਦੇ ਨੇ ਨਾ।
ਬਠਿੰਡਾ ਜੀ,
ਠੀਕ ਹੈ ਜੀ। ਤੇ ਲੈ ਵੀ ਐਚ ਡੀ ਐਮ ਵਾਲਾ ਹੈਗਾ, ਇਹ ਘੱਟ ਖਰਚੇ ਵਾਲਾ ਹੈਗਾ ਤੇ ਇਹ ਵੀ ਸਾਰਾ ਬੰਪਰ ਟੂ ਬੰਪਰ ਓਰੀਜਨਲ ਹੈ।
ਓਰੀਜਨਲ ਜੀ ਜਮਾਂ।
ਠੀਕ ਹੈ ਜੀ। ਤੇ ਲੈ ਵੀ ਅੱਗੇ ਫਿਰ ਅੱਜ ਤਾਂ ਮੈਂ ਕਹਿੰਦਾ Swaraj ਅੱਠ ਸੌ ਪਚਵੰਜਾ ਦੀ ਝੜੀ ਲਾਈ ਬੈਠੇ ਹੋਏ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਤੇ ਇਹ ਕਿੰਨੇ ਮਾਡਲ ਆ ਬਾਈ ਜੀ?
ਇਹ ਹੈਗਾ ਜੀ ਬਾਈ, ਪੰਜਵਾਂ ਮਹੀਨਾ,
ਠੀਕ ਹੈ ਜੀ, ਬਾਈ ਮਾਡਲ, ਪੂਰਾ ਫੁੱਲ, ਪੰਜਵਾਂ ਮਹੀਨਾ।
ਪੰਜਵਾਂ ਮਹੀਨਾ। ਹਾਂਜੀ ਹਾਂਜੀ ਇਹ ਵੀ ਪੰਦਰਾਂ ਸਪੀਡਾਂ, ਸਾਈਡ ਗੇਅਰ, ਉਹ ਥ੍ਰੀ ਸਪੀਡ ਜੀ।
ਠੀਕ ਹੈ ਜੀ। ਠੀਕ ਹੈ ਜੀ, ਥ੍ਰੀ ਸਪੀਡ ਚ ਆ ਗਿਆ, ਦੇਗੀ ਚੁੱਲ੍ਹੇ ਵਾਲਾ ਤੇ ਕੰਡੀਸ਼ਨ ਦਾ ਕੋਕਾ ਪੀਸ ਆ ਗਿਆ, ਪਾਵਰ ਸਟੀਅਰਿੰਗ।
ਹਾਂਜੀ ਹਾਂਜੀ ਹਾਂਜੀ
ਤੇ ਇਹਦੀ ਕੀ ਡਿਮਾਂਡ ਆ ਬਾਈ ਜੀ?
ਇਹਦੀ ਹੈਗੀ ਹੈ ਜੀ ਸੱਤ ਲੱਖ ਪੈਂਹਠ ਹਜ਼ਾਰ।
ਠੀਕ ਹੈ ਜੀ, ਸੱਤ ਲੱਖ ਪੈਂਹਠ ਹਜ਼ਾਰ ਰੁਪਇਆ ਰੇਟ ਹੈਗਾ ਤੇ ਪੀ ਬੀ ਤਿੰਨ ਬਠਿੰਡੇ ਦਾ ਨੰਬਰ ਹੈਗਾ।
ਹਾਂਜੀ,
ਤੇ ਬਾਕੀ ਕੰਡੀਸ਼ਨ ਚੈੱਕ ਵੀ ਕਰ ਲਓ ਟਰੈਕਟਰ ਦੀ, ਓਕੇ ਰਿਪੋਰਟ ਹੈਗੀ।
ਨੰਬਰ। ਹਾਂਜੀ,
ਤੇ ਮੋਬਾਈਲ ਨੰਬਰ ਕੀ ਹੈ ਬਾਈ ਜੀ ਆਪਣਾ?
ਮੋਬਾਈਲ ਨੰਬਰ ਅਠਾਨਵੇਂ ਸੱਤ ਬਹੱਤਰ ਜੀ
ਠੀਕ ਹੈ ਜੀ, ਸੱਤਰ ਅੱਠ ਇਕੱਤੀ ਜੀ।
ਸੱਤਰ ਅੱਠ।
ਠੀਕ ਹੈ ਬਾਈ ਜੀ, ਧੰਨਵਾਦ ਬਾਈ ਜੀ।
ਠੀਕ, ਧੰਨਵਾਦ।